ਗੁਰੂ ਨਾਨਕ ਪਾਤਸ਼ਾਹ ਦੇ ਪ੍ਰਕਾਸ਼ ਪੁਰਬ ਤੋਂ ਇੱਕ ਦਿਨ ਪਹਿਲੇ ਬੀਬੀ ਪਾਕਿਸਤਾਨ ਆਈ ਔਰ ਉਹਨੇ ਦੂਸਰੇ ਦਿਨ ਜੋ ਹੈ ਨਿਕਾਹ ਕਰਕੇ ਵਿਆਹ ਕਰ ਲਿਆ ਔਰ ਭੱਜ ਗਈ। ਨਿਕਾਹ ਕਰਕੇ ਵਿਆਹ ਕਰਨਾ ਉਹਦਾ ਜ਼ਾਤੀ ਫੈਸਲਾ ਹੈ, ਲੇਕਿਨ ਯਾਤਰੀ ਵੀਜ਼ੇ ਦਾ ਉਹਨੇ ਦੂਸਰੇ ਦਿਨ ਗਲਤ ਇਸਤੇਮਾਲ ਕੀਤਾ, ਜਿਹਦੀ ਵਜ੍ਹਾ ਤੋਂ ਪੂਰੀ ਦੁਨੀਆ ਦੇ ਸਿੱਖਾਂ ਦੇ ਜੋ ਮਜ਼ਹਬੀ ਜਜ਼ਬਾਤ ਸਨ, ਇਮੋਸ਼ਨ ਸਨ, ਉਹਦੇ ਨਾਲ ਉਹ ਖੇਡੀ ਏ।
ਸਤਿ ਸ਼੍ਰੀ ਅਕਾਲ ਜੀ, ਮੈਂ ਵਿਸ਼ਾਲ ਸ਼ਰਮਾ ਅਤੇ ਤੁਸੀਂ ਜੁੜੇ ਹੋ ਗ੍ਰੇਟ ਪੰਜਾਬ ਦੇ ਨਾਲ। ਸਰਬਜੀਤ ਕੌਰ ਜੋ ਪਿਛਲੇ ਕਾਫੀ ਲੰਬੇ ਸਮੇਂ ਤੋਂ ਪਾਕਿਸਤਾਨ ਦੇ ਵਿੱਚ ਰਹਿ ਰਹੀ ਸੀ, ਅੱਜ ਉਹ ਅਟਾਰੀ ਰਸਤਿਓਂ ਭਾਰਤ ਵਾਪਸ ਆ ਰਹੀ ਹੈ। ਪਿਛਲੇ ਕਾਫੀ ਲੰਬੇ ਸਮੇਂ ਤੋਂ ਸਰਬਜੀਤ ਕੌਰ ਪਾਕਿਸਤਾਨ ਦੇ ਵਿੱਚ ਰਹਿ ਰਹੀ ਸੀ। ਆਪਰੇਸ਼ਨ ਸਿੰਦੂਰ ਤੋਂ ਬਾਅਦ ਪਹਿਲਾ ਜਥਾ ਵਾ ਜੋ ਪਾਕਿਸਤਾਨ ਦੇ ਵਿੱਚ ਗਿਆ ਸੀ ਅਤੇ ਪਹਿਲੇ ਜਥੇ ਤੋਂ ਹੀ ਸਾਰਾ ਜਥਾ ਵਾਪਸ ਆਉਣ ਦੇ ਬਾਅਦ ਇੱਕ ਮਹਿਲਾ ਜੋ ਸਰਬਜੀਤ ਕੌਰ ਆ, ਉਹ ਭਾਰਤ ਦੇ ਵਿੱਚ ਵਾਪਸ ਨਹੀਂ ਆਉਂਦੀ। ਦੱਸਿਆ ਜਾਂਦਾ ਕਿ ਉਸ ਸਰਬਜੀਤ ਕੌਰ ਦਾ ਪਾਕਿਸਤਾਨ ਦੇ ਵਿੱਚ ਹੀ ਇੱਕ ਸ਼ਖਸ ਦੇ ਨਾਲ ਅਫੇਅਰ ਸੀ। ਅਫੇਅਰ ਦੇ ਚੱਕਰ ਦੇ ਵਿੱਚ ਹੀ ਉਹ ਜਥੇ ਦੇ ਰੂਪ ਦੇ ਵਿੱਚ ਸਰਬਜੀਤ ਕੌਰ ਪਾਕਿਸਤਾਨ ਦੇ ਵਿੱਚ ਜਾਂਦੀ ਹੈ ਅਤੇ ਉਸ ਤੋਂ ਬਾਅਦ ਉਹ ਵਾਪਸ ਨਹੀਂ ਆਉਂਦੀ। ਭਾਰਤ ਵੱਲੋਂ ਦਬਾਅ ਬਣਾਇਆ ਗਿਆ ਤੇ ਹੁਣ ਪਾਕਿਸਤਾਨ ਵੱਲੋਂ ਉਸ ਸਰਬਜੀਤ ਕੌਰ ਨੂੰ ਡਿਪੋਰਟ ਕੀਤਾ ਜਾ ਰਿਹਾ ਹੈ ਅਤੇ ਕੁਝ ਸਮੇਂ ਬਾਅਦ ਹੀ ਸਰਬਜੀਤ ਕੌਰ ਅਟਾਰੀ ਰਸਤਿਓਂ ਜੋ ਭਾਰਤ ਆ, ਉਹ ਹੁਣ ਪਹੁੰਚੇਗੀ। ਉਸ ਤੋਂ ਬਾਅਦ ਹੋ ਸਕਦਾ ਹੈ ਕਿ ਸੂਤਰਾਂ ਦੇ ਹਵਾਲੇ ਤੋਂ ਖਬਰ ਹੈ ਕਿ ਉਸ ਨੂੰ ਦਿੱਲੀ ਲਿਜਾਇਆ ਜਾਏਗਾ ਅਤੇ ਉੱਥੇ ਜਾ ਕੇ ਉਹਦੇ ਕੋਲ ਜਿਹੜੀ ਪੁੱਛਗਿੱਛ ਆ, ਉਹ ਵੀ ਕੀਤੀ ਜਾਵੇਗੀ, ਕਿਉਂਕਿ ਜੋ ਭਾਰਤ ਪਾਕਿਸਤਾਨ ਦੇ ਸਬੰਧ ਨੇ, ਉਹ ਇਸ ਸਮੇਂ ਜੇ ਗੱਲ ਕੀਤੀ ਜਾਵੇ ਤੇ ਬਹੁਤ ਖਰਾਬ ਜਿਹੜੇ ਸਬੰਧ ਆ, ਉਹ ਚੱਲਦੇ ਪਏ ਨੇ। ਉਸ ਨੂੰ ਲੈ ਕੇ ਸੁਰੱਖਿਆ ਦੇ ਕੜੇ ਜਿਹੜੇ ਇੰਤਜ਼ਾਮ ਆ, ਉਹ ਵੀ ਕੀਤੇ ਗਏ ਨੇ ਅਤੇ ਕਿਸੇ ਨੂੰ ਵੀ ਬਾਰਡਰ ਦੇ ਅੰਦਰ ਜਾਣ ਦੀ ਜਿਹੜੀ ਹੁਣ ਇਜਾਜ਼ਤ ਆ, ਉਹ ਨਹੀਂ ਦਿੱਤੀ ਜਾ ਰਹੀ। ਅਤੇ ਹੁਣ ਜਦੋਂ ਵੀ ਉਹ ਸਰਬਜੀਤ ਕੌਰ ਭਾਰਤ ਪਹੁੰਚਦੀ ਹੈ, ਸੂਤਰਾਂ ਦੇ ਹਵਾਲੇ ਤੋਂ ਖਬਰ ਹੈ ਕਿ ਸਿੱਧਾ ਉਹਨੂੰ ਦਿੱਲੀ ਲਿਜਾਇਆ ਜਾਏਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਮਹਿੰਦਰਪਾਲ ਸਿੰਘ, ਸਾਬਕ ਪਾਰਲੀਮਾਨੀ ਸੈਕਟਰੀ ਹਿਊਮਨ ਰਾਈਟਸ ਪੰਜਾਬ। ਦਾਸ ਨੇ ਇੱਕ ਕੇਸ ਕੀਤਾ ਸੀ, ਲਾਹੌਰ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾਈ ਸੀ ਸਰਬਜੀਤ ਕੌਰ ਨੂੰ ਵਾਪਸ ਭੇਜਣ ਦੀ। ਸਭ ਤੋਂ ਪਹਿਲੇ ਮੈਂ ਸਮੂਹ ਸੰਗਤਾਂ ਨੂੰ ਗੁਰੂ ਗੋਬਿੰਦ ਸਿੰਘ ਜੀ ਦੀਆਂ ਪ੍ਰਕਾਸ਼ ਪੁਰਬ ਦੀਆਂ ਲੱਖਾਂ ਤੇ ਕਰੋੜਾਂ ਵਾਰੀ ਵਧਾਈ ਪੇਸ਼ ਕਰਨਾ। ਔਰ ਬੜੀ ਸੋਹਣੀ ਗੱਲ ਹੈ ਕਿ ਦੇਖੋ ਮੇਰੇ ਗੁਰੂਆਂ ਦੇ ਰੰਗ ਕੀ ਨੇ। ਗੁਰੂ ਨਾਨਕ ਪਾਤਸ਼ਾਹ ਦੇ ਪ੍ਰਕਾਸ਼ ਪੁਰਬ ਤੋਂ ਇੱਕ ਦਿਨ ਪਹਿਲੇ ਬੀਬੀ ਪਾਕਿਸਤਾਨ ਆਈ ਔਰ ਉਹਨੇ ਦੂਸਰੇ ਦਿਨ ਜੋ ਹੈ ਨਿਕਾਹ ਕਰਕੇ ਵਿਆਹ ਕਰ ਲਿਆ ਔਰ ਭੱਜ ਗਈ।
ਨਿਕਾਹ ਕਰਕੇ ਵਿਆਹ ਕਰਨਾ ਉਹਦਾ ਜ਼ਾਤੀ ਫੈਸਲਾ ਹੈ, ਲੇਕਿਨ ਯਾਤਰੀ ਵੀਜ਼ੇ ਦਾ ਉਹਨੇ ਦੂਸਰੇ ਦਿਨ ਗਲਤ ਇਸਤੇਮਾਲ ਕੀਤਾ। ਕੱਲ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਤੋਂ ਇੱਕ ਦਿਨ ਪਹਿਲੇ ਉਹ ਗ੍ਰਿਫਤਾਰ ਹੋਈ ਤੇ ਅੱਜ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਦਿਹਾੜੇ ਤੇ ਉਹਨੂੰ ਵਾਪਸ ਭੇਜ ਦਿੱਤਾ ਗਿਆ। ਇਹ ਮੇਰੇ ਗੁਰੂ ਨਾਨਕ ਪਾਤਸ਼ਾਹ ਦੇ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਨੇ ਇਹ ਕਮਾਲ ਦੇ ਨਿਰਾਲੇ ਜਿਹੜੇ ਨੇ ਉਹ ਖੇਡਾਂ ਨੇ। ਤੇ ਮੈਂ ਸਮੂਹ ਸੰਗਤਾਂ ਨੂੰ, ਪੂਰੀ ਦੁਨੀਆ 'ਚ ਵਸਣ ਵਾਲੀ ਸਮੂਹ ਸੰਗਤਾਂ ਨੂੰ ਮੈਂ ਖੁਸ਼ਖਬਰੀ ਦੇਣਾ ਚਾਹੁੰਦਾ ਕਿ ਸਰਬਜੀਤ ਕੌਰ ਜੀ ਨੂੰ, ਸਰਬਜੀਤ ਕੌਰ ਨੂੰ ਡਿਪੋਰਟ ਕਰ ਦਿੱਤਾ ਗਿਆ। ਤੇ ਮੈਨੂੰ ਉਹਦੇ ਧਰਮ ਪਰਿਵਰਤਨ ਨਾਲ ਕੋਈ ਮਾਮਲਾ ਨਹੀਂ, ਪਰ ਮੇਰਾ ਇਹ ਮਕਸਦ ਇਹ ਹੈ ਕਿ ਪਾਕਿਸਤਾਨ ਦੇ ਵਿੱਚ ਉਹ ਯਾਤਰੀ ਵੀਜ਼ੇ ਤੇ ਆ ਕੇ ਉਹਦਾ ਗਲਤ ਇਸਤੇਮਾਲ ਕੀਤਾ ਸੀ, ਜਿਹਦੀ ਵਜ੍ਹਾ ਤੋਂ ਪੂਰੀ ਦੁਨੀਆ ਦੇ ਸਿੱਖਾਂ ਦੇ ਜੋ ਮਜ਼ਹਬੀ ਜਜ਼ਬਾਤ ਸਨ, ਇਮੋਸ਼ਨ ਸਨ, ਉਹਦੇ ਨਾਲ ਉਹ ਖੇਡੀ ਏ। ਉਹਨੂੰ ਇਸ ਦਾ ਜ਼ਾਤੀ ਫੈਸਲਾ ਸੀ, ਜੋ ਮਰਜ਼ੀ ਕਰਦੀ, ਲੇਕਿਨ ਉਹਨੂੰ ਗੁਰਦੁਆਰਾ ਸਾਹਿਬ ਦੀ ਯਾਤਰੀ ਵੀਜ਼ੇ ਦਾ ਗਲਤ ਇਸਤੇਮਾਲ ਨਹੀਂ ਸੀ ਕਰਨਾ ਚਾਹੀਦਾ। ਤੇ ਅੱਜ ਸਾਡੀ ਫੈਸਲੇ ਦੀ ਜਿੱਤ ਹੋਈ ਏ, ਅੱਜ ਮੇਰੇ ਗੁਰੂਆਂ ਦੀ ਜਿੱਤ ਹੋਈ ਏ, ਅੱਜ ਮੇਰੀ ਸੰਗਤ ਦੀ ਜਿੱਤ ਹੋਈ ਏ, ਅੱਜ ਪੂਰੇ ਪਾਕਿਸਤਾਨ ਦੀ ਜਿੱਤ ਹੋਈ ਏ ਕਿ ਅੱਜ ਸਰਬਜੀਤ ਕੌਰ ਨੂੰ ਵਾਪਸ ਭੇਜ ਦਿੱਤਾ ਗਿਆ। ਮੈਂ ਪੂਰੀ ਦੁਨੀਆ 'ਚ ਵਸਣ ਵਾਲੀ ਸਮੂਹ ਸੰਗਤਾਂ ਨੂੰ ਵਧਾਈ ਪੇਸ਼ ਕਰਨਾ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।